ਆਪਣੀ ਸਰਕਾਰ ਨੇ ਇਹ ਵਾਅਦਾ ਕੀਤਾ ਸੀ, ਅਸੀਂ ਹਰ ਵਰਗ ਨੂੰ ਉੱਚਾ ਚੱਕਣ ਦੇ ਲਈ ਜਿੱਥੇ ਕੰਮ ਕਰਾਂਗੇ, ਤੇ ਉਸ ਦੇ ਵਿੱਚ ਅਸੀਂ ਇਸ ਵਾਰ ਬਜਟ ਦੇ ਵਿੱਚ ਇਹ ਵੀ ਐਲਾਨ ਕੀਤਾ ਸੀ ਕਿ ਪੰਜਾਬ ਦੇ ਜਿਹੜੀਆਂ ਪੇਂਡੂ ਵਿਕਾਸ ਦੇ ਨਾਲ ਰਿਲੇਟਡ ਸੜਕਾਂ ਨੇ, ਜਿਹੜੀਆਂ ਰੂਰਲ ਡਿਵੈਲਪਮੈਂਟ ਦੇ ਨਾਲ ਰਿਲੇਟਡ ਸੜਕਾਂ ਨੇ, ਜਿਹੜੀਆਂ ਕਿ ਖਾਸ ਤੌਰ ਤੇ ਮੰਡੀ ਬੋਰਡ ਦੇ ਨਾਲ ਲਿੰਕਡ ਨੇ, ਉਹਦੇ ਵਿੱਚ ਅਠਾਰਾਂ ਹਜ਼ਾਰ ਨੌ ਸੌ ਕਿਲੋਮੀਟਰ ਜਿਹੜੀਆਂ ਪੇਂਡੂ ਸੜਕਾਂ ਨੇ, ਮੈਂ ਫੇਰ ਰਿਪੀਟ ਕਰ ਰਿਹਾ, ਅਠਾਰਾਂ ਹਜ਼ਾਰ ਨੌ ਸੌ ਕਿਲੋਮੀਟਰ ਜਿਹੜੀਆਂ ਪੇਂਡੂ ਸੜਕਾਂ ਨੇ, ਉਹਨਾਂ ਦਾ ਜੋ ਮੈਗਾ ਪ੍ਰੋਜੈਕਟ ਹੈ ਉਹਨੂੰ ਸ਼ੁਰੂਆਤ ਕਰਨ ਦੇ ਲਈ ਅਸੀਂ ਇਹ ਅੱਜ ਦੀ ਇਹ ਜਾਣੀ ਕਿ ਤੁਹਾਨੂੰ ਇੱਕ ਬੜਾ ਵੱਡਾ ਐਲਾਨ ਕਰਨ ਜਾ ਰਹੇ ਹਾਂ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਰੀ ਝੰਡੀ ਦੇਤੀ ਕਿ ਅੱਜ ਤੋਂ ਅੱਠ ਸੌ ਅਠਾਈ ਕਿਲੋਮੀਟਰ, ਮੈਂ ਨੋਟ ਕਰਿਓ ਜੀ, ਅੱਠ ਸੌ ਅਠਾਈ ਕਿਲੋਮੀਟਰ ਦਾ ਜਿਹੜਾ ਇਹ ਜਿਹੜਾ ਅੱਜ ਜਾਣੀ ਕਿ ਟੈਂਡਰ ਹੋ ਚੁੱਕੇ ਆ, ਜਿਹਦੇ 'ਚ ਚਾਰ ਜ਼ਿਲ੍ਹੇ ਕਵਰ ਕੀਤੇ ਗਏ ਨੇ, ਬਰਨਾਲਾ, ਫਰੀਦਕੋਟ, ਐਸ ਬੀ ਐਸ ਨਗਰ ਤੇ ਪਠਾਨਕੋਟ। ਇਹ ਚਾਰ ਜ਼ਿਲ੍ਹੇ ਕਵਰ ਕੀਤੇ ਗਏ ਨੇ, ਜਿਹਦੇ ਵਿੱਚ ਇਹ ਚਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਕਨਸਟੀਟੂਐਂਸੀਆਂ ਪੈਂਦੀਆਂ ਨੇ, ਜਿਹਦੇ ਵਿੱਚ ਭਦੌੜ।